ਸੋ ਅਸੀਂ ਦੇਖ ਰਹੇ ਸੀਗੇ ਦਾਨੀਅਲ ਨਬੀ ਦਾ ਸੁਪਨਾ, ਜਿਸ ਦੇ ਵਿੱਚ ਪਰਮੇਸ਼ਰ ਜੋ ਆ ਉਸ ਨੂੰ ਚਾਰ ਜੋ ਜਾਨਵਰ ਜੋ ਆ ਦਿਖਾਉਂਦਾ ਆ, ਔਰ ਇਸ ਦੇ ਬਾਰੇ ਅਸੀਂ ਇੱਕ ਵੀਡੀਓ ਪਹਿਲੋਂ ਵੀ ਬਣਾ ਚੁੱਕੇ ਹਾਂ, ਔਰ ਜਿਸ ਦੇ ਵਿੱਚ ਅਸੀਂ ਰਾਜਿਆਂ ਦਾ ਇੱਕ ਟਾਈਮਲਾਈਨ ਦੇਖਿਆ ਸੀਗਾ ਕਿ ਰਾਜਾ ਬੇਲਸ਼ੱਸਰ ਦੇ ਪਹਿਲੇ ਵਰੇ ਵਿੱਚ ਜੋ ਦਾਨੀਅਲ ਇਹ ਸੁਪਨਾ ਦੇਖਦਾ ਆ, ਔਰ ਬੇਲਸ਼ੱਸਰ ਜੋ ਆ ਨਬੂਕਦਨੱਜ਼ਰ ਤੋਂ ਅਗਲਾ ਰਾਜਾ ਨਹੀਂ ਆ, ਬਲਕਿ ਇਸ ਦੇ ਵਿੱਚ ਵੀ ਕੁਝ ਰਾਜੇ ਆਉਂਦੇ ਆ। ਸੋ ਇਹ ਸਾਰੀ ਹਿਸਟਰੀ ਅਸੀਂ ਉਸ ਪਹਿਲੇ ਵੀਡੀਓ ਵਿੱਚ ਜੋ ਆ ਦੱਸ ਚੁੱਕੇ ਹਾਂ। ਸੋ ਇਸ ਤੋਂ ਅੱਗੇ ਅਸੀਂ ਜੋ ਆ ਇਸ ਸੁਪਨੇ ਦਾ ਜੋ ਅਧਿਐਨ ਆ ਉਸ ਨੂੰ ਅਸੀਂ ਸ਼ੁਰੂ ਕਰਦੇ ਹਾਂ। ਅ, ਦਾਨੀਅਲ ਸੱਤ ਅਧਿਆਏ ਉਸ ਦੇ ਤਿੰਨ ਵਚਨ ਨੂੰ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਤੇ ਲਿਖਿਆ, ਸਮੁੰਦਰ ਵਿੱਚੋਂ ਚਾਰ ਵੱਡੇ ਵੱਡੇ ਦਰਿੰਦੇ ਜੋ ਇੱਕ ਦੂਜੇ ਨਾਲੋਂ ਵੱਖੋ ਵੱਖ ਸਨ ਨਿਕਲੇ। ਸੋ ਸਭ ਤੋਂ ਪਹਿਲੀ ਚੀਜ਼ ਅਸੀਂ ਦੇਖਦੇ ਹਾਂ ਕਿ ਇਹ ਜੋ ਚਾਰ ਜੋ ਦਰਿੰਦੇ ਆ, ਜਾਨਵਰ ਆ, ਇਹ ਸਮੁੰਦਰ ਦੇ ਵਿੱਚੋਂ ਨਿਕਲਦੇ ਜੋ ਆ ਨਜ਼ਰ ਆ ਰਹੇ ਆ। ਔਰ ਸਿਰਫ ਇੱਥੇ ਹੀ ਨਹੀਂ ਬਲਕਿ ਪ੍ਰਕਾਸ਼ ਦੀ ਪੋਥੀ ਤੇਰਾਂ ਅਧਿਆਏ ਔਰ ਉਸ ਦੀ ਇੱਕ ਆਇਤ ਨੂੰ ਜਦੋਂ ਅਸੀਂ ਦੇਖਦੇ ਹਾਂ, ਸੋ ਇਸ ਜਗ੍ਹਾ ਦੇ ਉੱਤੇ ਵੀ ਜੋ ਲਿਖਿਆ, ਮੈਂ ਇੱਕ ਦਰਿੰਦੇ ਨੂੰ ਸਮੁੰਦਰ ਵਿੱਚੋਂ ਨਿਕਲਦਿਆਂ ਡਿੱਠਾ। ਸੋ ਇੱਥੇ ਵੀ ਜੋ ਯੂਹੰਨਾ ਦੇਖਦਾ ਇੱਕ ਦਰਿੰਦੇ ਨੂੰ, ਅ, ਜੋ ਐਂਟੀ ਕ੍ਰਾਈਸਟ ਨੂੰ ਜੋ ਦਿਖਾ ਰਿਹਾ ਸੀਗਾ, ਸੋ ਇਹਨੂੰ ਵੀ ਉਹ ਸਮੁੰਦਰ ਵਿੱਚੋਂ ਨਿਕਲਦਿਆਂ ਹੀ ਜੋ ਆ ਦੇਖਦਾ ਆ। ਔਰ ਇੱਥੇ ਦਾਨੀਅਲ ਵੀ ਜੋ ਆ ਅ, ਚਾਰੋਂ ਜਾਨਵਰਾਂ ਨੂੰ ਸਮੁੰਦਰ ਵਿੱਚੋਂ ਨਿਕਲਦਿਆਂ ਜੋ ਆ ਦੇਖਦਾ ਹੈ। ਸੋ ਇਹ ਸਮੁੰਦਰ ਕਿਹਨੂੰ ਦਿਖਾਉਂਦਾ ਆ? ਇੱਕ ਪਾਪ ਦੇ ਸੰਸਾਰ ਨੂੰ, ਮਤਲਬ ਪਾਪ ਦੇ ਸਮੁੰਦਰ ਨੂੰ, ਜੋ ਸੰਸਾਰ ਨੂੰ, ਮਤਲਬ ਜਿਸ ਸੰਸਾਰ ਦੇ ਵਿੱਚੋਂ ਜੋ ਆ ਅ, ਇਹ ਜੋ ਕਿੰਗਡਮ ਆ, ਇਹ ਜੋ ਰਾਜੇ ਆ, ਇਹ ਖੜੇ ਹੋਣਗੇ। ਔਰ ਸੱਤ ਦੇ ਚਾਰ ਵਚਨ ਵਿੱਚ ਅਸੀਂ ਦੇਖਦੇ ਹਾਂ ਪਹਿਲੇ ਜਾਨਵਰ ਦੇ ਬਾਰੇ। ਸੋ ਇਸ ਨੂੰ ਬੱਬਰ ਸ਼ੇਰ ਦੇ ਰੂਪ ਵਿੱਚ ਜੋ ਆ ਦਾਨੀਅਲ ਦੇਖਦਾ ਆ, ਔਰ ਇਹ ਪਹਿਲਾ ਸਾਮਰਾਜ ਜੋ ਕਿ ਆਲਰੇਡੀ ਖੜਾ ਹੋ ਚੁੱਕਾ ਸੀ ਉਸ ਸਮੇਂ ਜਦੋਂ ਦਾਨੀਅਲ ਜੋ ਇਹ ਸੁਪਨਾ ਦੇਖ ਰਿਹਾ ਆ। ਜਿਸ ਤਰ੍ਹਾਂ ਕਿ ਅ, ਰਾਜੇ ਨੇ ਮੂਰਤੀ ਦੇਖੀ ਤਾਂ ਪਹਿਲਾ ਜੋ ਸਿਰ ਸੀਗਾ ਉਹ ਸੋਨੇ ਦਾ ਸੀਗਾ, ਜੋ ਕਿ ਆਲਰੇਡੀ ਉਹ ਸਥਾਪਿਤ ਹੋ ਚੁੱਕਾ ਸੀ ਕਿੰਗਡਮ, ਔਰ ਅਗਲੇ ਜੋ ਸੀਗੇ ਉਹ ਆਉਣ ਵਾਲੇ ਸੀਗੇ। ਸੋ ਇੱਥੇ ਵੀ ਜੋ ਪਹਿਲਾ ਜਾਨਵਰ ਆ ਇਹ ਆ ਬਾਬਲ ਸਾਮਰਾਜ ਜੋ ਆਲਰੇਡੀ ਸਥਾਪਿਤ ਹੋ ਚੁੱਕਾ ਆ ਦਾਨੀਅਲ ਦੇ ਸਮੇਂ, ਪਰ ਅਗਲੇ ਜੋ ਆ ਆਉਣ ਵਾਲੇ ਸੀਗੇ। ਬਾਬਲ ਸਾਮਰਾਜ ਨੂੰ ਸਿਰਫ ਇੱਥੇ ਹੀ ਨਹੀਂ ਬਲਕਿ ਇਸ ਤੋਂ ਪਹਿਲਾਂ ਵੀ ਜੋ ਆ ਕਈ ਮੌਕਿਆਂ ਦੇ ਉੱਤੇ ਜੋ ਆ ਬੱਬਰ ਸ਼ੇਰ ਦੇ ਨਾਲ ਜੋ ਆ ਮਿਲਾਇਆ ਗਿਆ ਆ, ਬੱਬਰ ਸ਼ੇਰ ਦੇ ਅ, ਰੂਪ 'ਚ ਜੋ ਆ ਬਾਬਲ ਸਾਮਰਾਜ ਨੂੰ ਪੇਸ਼ ਕੀਤਾ ਗਿਆ ਹੈ। ਸੋ ਉਹਨਾਂ ਵਚਨਾਂ ਨੂੰ ਅਸੀਂ ਦੇਖਦੇ ਹਾਂ। ਯਿਰਮੀਆ ਚਾਰ ਅਧਿਆਏ ਉਸ ਦੇ ਸੱਤ ਵਚਨ 'ਚ ਲਿਖਿਆ, ਇੱਕ ਬੱਬਰ ਸ਼ੇਰ ਆਪਣੇ ਝਾੜ ਵਿੱਚੋਂ ਨਿਕਲਿਆ ਹੈ ਅਤੇ ਕੌਮਾਂ ਦੇ ਨਾਸ ਕਰਨ ਵਾਲੇ ਨੇ ਕੂਚ ਕੀਤਾ। ਉਹ ਆਪਣੇ ਥਾਂ ਤੋਂ ਨਿਕਲਿਆ ਭਈ ਤੇਰੇ ਦੇਸ਼ ਨੂੰ ਵੀਰਾਨ ਕਰੇ, ਤੇਰੇ ਸ਼ਹਿਰ ਥੇਹ ਹੋ ਜਾਣਗੇ ਅਤੇ ਉੱਥੇ ਵਸਣ ਵਾਲਾ ਕੋਈ ਨਾ ਰਹੇਗਾ। ਸੋ ਯਿਰਮੀਆ ਨਬੀ ਜੋ ਆ ਇੱਕ ਨਾਸ਼ ਕਰਨ ਵਾਲੇ ਜਾਨਵਰ ਦਾ ਜੋ ਜ਼ਿਕਰ ਕਰ ਰਿਹਾ ਆ, ਜੋ ਕੌਣ ਸੀਗਾ? ਨਬੂਕਦਨੱਜ਼ਰ ਰਾਜਾ, ਮਤਲਬ ਬਾਬਲ ਸਾਮਰਾਜ, ਜੋ ਕਿ ਯਿਰਮੀਆ ਨਬੀ ਦੇ ਸਮੇਂ ਵਿੱਚ ਹੀ ਜੋ ਆ ਚੜ੍ਹਾਈ ਕਰਨ ਵਾਲਾ ਸੀਗਾ ਯਹੂਦਾ ਦੀ ਧਰਤੀ ਉੱਤੇ। ਤਾਂ ਇੱਥੇ ਵੀ ਜੋ ਆ ਅ, ਨਬੂਕਦਨੱਜ਼ਰ ਨੂੰ ਜਾਂ ਬਾਬਲ ਸ- ਅ, ਸਾਮਰਾਜ ਨੂੰ ਇੱਕ ਬੱਬਰ ਸ਼ੇਰ ਦੇ ਰੂਪ ਜੋ ਆ ਪੇਸ਼ ਕੀਤਾ ਗਿਆ।
ਯਿਰਮੀਆ ਪੰਜਾਹ ਅਧਿਆਇ ਉਸ ਦੀ ਸਤਾਰਾਂ ਆਇਤ ਵਿੱਚ ਲਿਖਿਆ, ਇਸਰਾਇਲ ਇੱਕ ਭਟਕੀ ਹੋਈ ਭੇਡ ਹੈ ਜਿਸ ਨੂੰ ਬੱਬਰ ਸ਼ੇਰਾਂ ਨੇ ਧੱਕ ਦਿੱਤਾ ਹੈ। ਪਹਿਲਾਂ ਉਸ ਨੂੰ ਅਸ਼ੂਰ ਦੇ ਪਾਤਸ਼ਾਹ ਨੇ ਖਾਧਾ ਅਤੇ ਉੜਕ ਨੂੰ ਬਾਬਲ ਦੇ ਪਾਤਸ਼ਾਹ ਨਬੂਕਦਨੱਜ਼ਰ ਉਹਦੀਆਂ ਹੱਡੀਆਂ ਚੱਬ ਗਿਆ ਹੈ। ਸੋ ਇੱਥੇ ਵੀ ਜੋ ਲਿਖਿਆ, ਬੱਬਰ ਸ਼ੇਰਾਂ ਨੇ ਉਸ ਨੂੰ ਧੱਕ ਦਿੱਤਾ, ਮਤਲਬ ਪਹਿਲਾਂ ਅਸ਼ੂਰ ਔਰ ਉਸ ਤੋਂ ਬਾਅਦ ਨਬੂਕਦਨੱਜ਼ਰ। ਸੋ ਨਬੂਕਦਨੱਜ਼ਰ ਨੂੰ ਇੱਥੇ ਵੀ ਬੱਬਰ ਸ਼ੇਰ ਦੇ ਰੂਪ ਜੋ ਆ ਦਿਖਾਇਆ ਗਿਆ। ਔਰ ਦਾਨੀਏਲ ਸੱਤ ਦੀ ਚਾਰ ਚ ਅਸੀਂ ਦੇਖਦੇ ਹਾਂ ਕਿ ਇੱਥੇ ਲਿਖਿਆ, ਪਹਿਲਾ ਸ਼ੇਰ ਬੱਬਰ ਵਰਗਾ ਸੀ ਅਤੇ ਉਕਾਬ ਜਿਹੇ ਖੰਭਾਂ ਵਾਲਾ ਸੀ। ਸੋ ਪਹਿਲੇ ਜਾਨਵਰ ਨੂੰ ਜਦੋਂ ਦਾਨੀਏਲ ਦੇਖ ਰਿਹਾ ਹੈ ਤਾਂ ਉਸ ਨੂੰ ਸਿਰਫ ਇੱਕ ਬੱਬਰ ਸ਼ੇਰ ਦੇ ਰੂਪ 'ਚ ਨਹੀਂ, ਬਲਕਿ ਉਸ ਦੇ ਉੱਤੇ ਉਕਾਬ ਵਰਗੇ ਦੋ ਖੰਭ ਵੀ ਜੋ ਆ ਉਹ ਦੇਖ ਰਿਹਾ ਆ। ਸੋ ਉਕਾਬ ਜਿਹੇ ਖੰਭ ਜੋ ਆ ਬਾਬਲ ਸਾਮਰਾਜ ਨੂੰ ਦਿਖਾ ਰਿਹਾ ਜੋ ਜਾਨਵਰ ਤੇ ਦੇਖੇ ਗਏ ਆ, ਕਿਉਂਕਿ ਬਾਬਲ ਨੂੰ ਇਸ ਤੋਂ ਪਹਿਲਾਂ ਵੀ ਕੁਝ ਮੌਕਿਆਂ ਦੇ ਉੱਤੇ ਉਕਾਬ ਦੇ ਨਾਲ ਵੀ ਜੋ ਮਿਲਾਇਆ ਗਿਆ ਹੈ, ਉਕਾਬ ਦੇ ਰੂਪ 'ਚ ਵੀ ਉਸ ਨੂੰ ਜੋ ਆ ਪੇਸ਼ ਕੀਤਾ ਗਿਆ ਹੈ। ਉਸ ਦੇ ਲਈ ਅਸੀਂ ਵਚਨ ਦੇਖਦੇ ਹਾਂ। ਯਿਰਮੀਆ ਅੜਤਾਲੀ ਅਧਿਆਇ ਉਸ ਤੇ ਚਾਲੀ ਵਚਨ 'ਚ ਯਿਰਮੀਆ ਜੋ ਆ ਬੋਲ ਰਿਹਾ, ਯਹੋਵਾ ਤਾਂ ਐਉਂ ਫਰਮਾਉਂਦਾ ਹੈ, ਵੇਖੋ ਉਹ ਉਕਾਬ ਵਾਂਗੂ ਉੱਡੇਗਾ, ਮੋਆਬ ਦੇ ਵਿਰੁੱਧ ਆਪਣੇ ਪਰਾਂ ਨੂੰ ਖਿਲਾਰੇਗਾ। ਸੋ ਯਿਰਮੀਆ ਨਬੀ ਜਿਸ ਸਮੇਂ ਭਵਿੱਖਬਾਣੀ ਦੀ ਸੇਵਾ ਕਰ ਰਿਹਾ ਆ, ਉਸ ਸਮੇਂ ਇੱਕ ਹੀ ਸੁਪਰੀਮ ਪਾਵਰ ਜੋ ਉੱਭਰ ਕੇ ਸਾਹਮਣੇ ਆ ਰਹੀ ਸੀ, ਜੋ ਸਾਰੇ ਪਾਸੇ ਜੋ ਸਾਰਿਆਂ ਨੂੰ ਲਤਾੜ ਰਹੀ ਸੀਗੀ, ਉਹ ਸੀਗੇ ਬਾਬਲ ਸਾਮਰਾਜ। ਸੋ ਇਸ ਲਈ ਬਾਬਲ ਹੀ ਸੀਗਾ ਜੋ ਸਾਰਿਆਂ ਨੂੰ ਹਰਾ ਰਿਹਾ ਸੀ। ਉਸ ਇਸ ਜਗ੍ਹਾ ਤੇ ਮੁਆਬ ਨੂੰ ਲਤਾੜਨ ਦੀ ਭਵਿੱਖਬਾਣੀ ਹੋ ਰਹੀ ਆ ਔਰ ਇੱਥੇ ਜੋ ਬਾਬਲ ਨੂੰ, ਬਾਬਲ ਸਾਮਰਾਜ ਨੂੰ ਦਿਖਾਇਆ ਜਾ ਰਿਹਾ ਇੱਕ ਉਕਾਬ ਦੀ ਨਿਆਈ। ਔਰ ਹਿਜ਼ਕੀਏਲ ਸਤਾਰਾਂ ਅਧਿਆਇ ਦਾ ਜੋ ਟਾਈਟਲ ਤੁਸੀਂ ਦੇਖ ਸਕਦੇ ਹੋ, ਉਸ ਜਗ੍ਹਾ ਦੇ ਉੱਤੇ ਪੰਜਾਬੀ ਦੀ ਬਾਈਬਲ 'ਚ ਲਿਖਿਆ ਉਕਾਬ ਅਤੇ ਅੰਗੂਰੀ ਬੇਲ। ਔਰ ਇਸ ਦੀ ਸਤਾਰਾਂ ਦੀ ਤਿੰਨ ਵਿੱਚ ਲਿਖਿਆ, ਪ੍ਰਭੂ ਯਹੋਵਾ ਐਉਂ ਫਰਮਾਉਂਦਾ ਹੈ, ਇੱਕ ਵੱਡਾ ਉਕਾਬ ਜਿਸ ਦੇ ਵੱਡੇ ਖੰਭ ਅਤੇ ਲੰਮੇ ਬਾਜ਼ੂ ਸਨ, ਜੋ ਰੰਗ ਬਰੰਗੇ ਖੰਭਾਂ ਨਾਲ ਭਰਿਆ ਹੋਇਆ ਸੀ, ਉਹ ਲਬਾਨੋਨ ਕੋਲ ਆਇਆ ਅਤੇ ਉਹਦੇ ਦਿਓਦਾਰ ਦੀ ਟੀਸੀ ਲਈ। ਔਰ ਹਿਜ਼ਕੀਏਲ ਨਬੀ ਵੀ ਦਾਨੀਏਲ ਦੀ ਤਰ੍ਹਾਂ ਬਾਬਲ ਦੀ ਧਰਤੀ ਉੱਤੇ ਹੀ ਇੱਕ ਗੁਲਾਮ ਵਜੋਂ ਜੋ ਆਪਣੀ ਸੇਵਾ ਕਰ ਰਿਹਾ ਸੀ ਔਰ ਉਹ ਵੀ ਜੋ ਆ ਇੱਥੇ ਬਾਬਲ ਦੇ ਦੁਆਰਾ ਜੋ ਯਰੂਸ਼ਲਮ ਦੇ ਉੱਤੇ ਚੜ੍ਹਾਈ ਕੀਤੀ ਗਈ, ਉਸ ਨੂੰ ਲਤਾੜਿਆ ਗਿਆ, ਉਸੇ ਚੀਜ਼ ਨੂੰ ਪੇਸ਼ ਕਰਦਾ ਬਾਬਲ ਸਾਮਰਾਜ ਨੂੰ ਜੋ ਆ ਉਕਾਬ ਦੀ ਨਿਆਈ ਜੋ ਆ ਪੇਸ਼ ਕਰ ਰਿਹਾ ਹੈ। ਔਰ ਇਸ ਦੇ ਸਤਾਰਾਂ ਦਾ ਬਾਰਾਂ ਵਚਨ 'ਚ ਹਿਜ਼ਕੀਏਲ ਸਪਸ਼ਟ ਤੌਰ ਤੇ ਲਿਖਦਾ ਆ, ਇਸ ਆਕੀ ਘਰਾਣੇ ਨੂੰ ਤੂੰ ਆਖ ਕਿ ਤੁਸੀਂ ਇਹਨਾਂ ਗੱਲਾਂ ਦਾ ਮਤਲਬ ਨਹੀਂ ਜਾਣਦੇ। ਉਹਨਾਂ ਨੂੰ ਆਖ ਕਿ ਵੇਖੋ, ਬਾਬਲ ਦੇ ਪਾਤਸ਼ਾਹ ਨੇ ਯਰੂਸ਼ਲਮ ਉੱਤੇ ਹੱਲਾ ਕੀਤਾ ਅਤੇ ਉਸ ਦੇ ਪਾਤਸ਼ਾਹ ਨੂੰ ਅਤੇ ਉਸ ਦੇ ਸਰਦਾਰਾਂ ਨੂੰ ਫੜ ਕੇ ਆਪਣੇ ਨਾਲ ਬਾਬਲ ਨੂੰ ਲੈ ਗਿਆ। ਸੋ ਇੱਥੇ ਸਪਸ਼ਟ ਕਰਦਾ ਆ ਹਿਜ਼ਕੀਏਲ ਕਿ ਜੋ ਉਕਾਬ ਆ ਉਹ ਕੌਣ ਆ? ਬਾਬਲ ਦਾ ਪਾਤਸ਼ਾਹ।
ਔਰ ਹਬਕੂਕ ਇੱਕ ਦੀ ਛੇ ਆਇਤ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਸੋ ਇਸ ਜਗ੍ਹਾ ਤੇ ਲਿਖਿਆ, ਵੇਖੋ ਤਾਂ ਮੈਂ ਕਸਦੀਆਂ ਨੂੰ ਉਠਾ ਰਿਹਾ ਹਾਂ। ਸੋ ਕਸਦੀਆਂ ਦਾ ਇਲਾਕਾ ਮਤਲਬ ਬਾਬਲ ਦੇ ਇਲਾਕੇ ਨੂੰ ਹੀ ਬੋਲਿਆ ਜਾਂਦਾ ਸੀਗਾ। ਔਰ ਇਸ ਦੀ ਅੱਠ ਆਇਤ ਵਿੱਚ ਜੋ ਆ ਲਿਖਿਆ ਕਿ ਉਹ ਉਕਾਬ ਵਾਂਗੂ ਜੋ ਖਾਣ ਲਈ ਜਲਦੀ ਕਰਦਾ ਹੈ ਉੱਡਦੇ ਹਨ। ਮਤਲਬ ਅਗਲੀਆਂ ਲਾਈਨਾਂ 'ਚ ਦੇਖੋਗੇ ਤੁਸੀਂ, ਇਸ ਅੱਠ ਆਇਤ ਦੀਆਂ ਅਗਲੀਆਂ ਲਾਈਨਾਂ 'ਚ, ਤਾਂ ਉੱਥੇ ਇਸ ਨੂੰ ਉਕਾਬ ਦੇ ਨਾਲ ਮਿਲਾਇਆ ਗਿਆ ਆ, ਕਸਦੀਆਂ ਦੇ ਲੋਕਾਂ ਨੂੰ, ਮਤਲਬ ਬਾਬਲ ਵੰਸ਼ ਦੇ ਲੋਕਾਂ ਨੂੰ। ਔਰ ਉਕਾਬ ਦੇ ਖੰਭ ਜੋ ਆ ਉਹ ਕੀ ਦਿਖਾ ਰਿਹਾ? ਉਸ ਦੀ ਇੱਕ ਗਤੀ ਨੂੰ, ਉਸ ਦੀ ਤੇਜ਼ੀ ਨੂੰ, ਕਿ ਉਹ ਕਿੰਨੀ ਤੇਜ਼ੀ ਨਾਲ ਮਤਲਬ ਆਪਣੀ ਜੋ ਜਿੱਤਾਂ ਨੂੰ ਹਾਸਲ ਕਰਦਾ ਹੋਇਆ ਜੋ ਆ ਅੱਗੇ ਹੀ ਵੱਧਦਾ ਜਾਂਦਾ ਹੈ। ਔਰ ਅੱਗੇ ਅਸੀਂ ਪੜ੍ਹਦੇ ਹਾਂ ਸੱਤ ਦੀ ਚਾਰ ਨੂੰ। ਸੋ ਇਸ ਜਗ੍ਹਾ ਤੇ ਲਿਖਿਆ, ਪਹਿਲਾ ਸ਼ੇਰ ਬੱਬਰ ਵਰਗਾ ਸੀ ਤੇ ਉਕਾਬ ਜਿਹੇ ਖੰਭਾਂ ਵਾਲਾ ਸੀ, ਔਰ ਮੈਂ ਵੇਖਦਾ ਰਿਹਾ ਜਦੋਂ ਤੀਕਰ ਉਹਦੇ ਖੰਭ ਨਾ ਪੁੱਟੇ ਗਏ ਅਤੇ ਉਹ ਧਰਤੀ ਉੱਤੋਂ ਚੁੱਕਿਆ ਗਿਆ ਅਤੇ ਮਨੁੱਖ ਵਾਂਗੂ ਪੈਰਾਂ ਦੇ ਭਾਰ ਖੜਾ ਕੀਤਾ ਗਿਆ ਅਤੇ ਮਨੁੱਖ ਦਾ ਦਿਲ ਉਸ ਨੂੰ ਦਿੱਤਾ ਗਿਆ। ਮਤਲਬ ਇੱਕ ਸਮਾਂ ਐਸਾ ਆਇਆ ਜਦੋਂ ਉਹਦੇ ਖੰਭ ਪੁੱਟੇ ਗਏ, ਮਤਲਬ ਜੋ ਉਹਦੀ ਇੱਕ ਗਤੀ ਸੀ, ਤੇਜ਼ੀ ਸੀ ਇੱਧਰ ਉੱਧਰ ਆਪਣਾ ਸਾਮਰਾਜ ਨੂੰ ਫੈਲਾਉਣ ਦੀ, ਉਸ ਦੇ ਉੱਤੇ ਪਰਮੇਸ਼ਰ ਜੋ ਆ ਉਹ ਇੱਕ ਬ੍ਰੇਕ ਲਗਾ ਦਿੰਦਾ ਆ, ਖੰਭ ਪੁੱਟ ਦਿੱਤੇ ਜਾਂਦੇ ਆ ਔਰ ਉਸ ਨੂੰ ਜੋ ਆ ਮਨੁੱਖਾਂ ਵਾਂਗੂ ਪੈਰਾਂ ਦੇ ਭਾਰ ਖੜਾ ਕੀਤਾ ਗਿਆ। ਜਿਸ ਤਰ੍ਹਾਂ ਕਿ ਇੱਕ ਹੰਕਾਰ ਜੋ ਅਸੀਂ ਦੇਖਦੇ ਹਾਂ ਇਸ ਦੇ ਅੰਦਰ ਆ ਜਾਂਦਾ ਹੈ ਨਬੂਕਦਨੱਜ਼ਰ ਦੇ ਅੰਦਰ। ਔਰ ਇਹ ਚੀਜ਼ ਅਸੀਂ ਦੇਖ ਸਕਦੇ ਹਾਂ ਦਾਨੀਏਲ ਚਾਰ ਅਧਿਆਏ ਉਸ ਦੀ ਅਠਾਈ ਆਇਤ ਤੋਂ ਲੈ ਕੇ ਔਰ ਉਸ ਦਾ ਚੌਂਤੀ ਵਚਨ ਤੱਕ ਅਸੀਂ ਪੜ੍ਹ ਸਕਦੇ ਹਾਂ, ਜਦੋਂ ਰਾਜਾ ਨਬੂਕਦਨੱਜ਼ਰ ਜੋ ਆ ਆਪਣੀ ਛੱਤ ਉੱਤੇ ਟਹਿਲ ਰਿਹਾ ਸੀਗਾ ਔਰ ਇੱਕ ਹੰਕਾਰ ਦੀਆਂ ਗੱਲਾਂ ਜਦੋਂ ਉਹ ਬੋਲਦਾ ਆ। ਸੋ ਇਕੱਤੀ ਆਇਤ ਵਿੱਚ ਲਿਖਿਆ, ਰਾਜਾ ਇਹ ਗੱਲ ਕਰ ਹੀ ਰਿਹਾ ਸੀ ਕਿ ਆਕਾਸ਼ੋਂ ਇੱਕ ਆਵਾਜ਼ ਆਈ ਕਿ ਹੇ ਨਬੂਕਦਨੱਜ਼ਰ ਰਾਜਾ, ਤੇਰੇ ਵਿਖੇ ਇਹ ਹੁਕਮ ਹੋ ਚੁੱਕਿਆ ਹੈ ਕਿ ਰਾਜ ਤੇਥੋਂ ਲੈ ਲਿਆ ਗਿਆ ਹੈ। ਔਰ ਅੱਗੇ ਵੀ ਤੁਸੀਂ ਪੜ੍ਹ ਕੇ ਦੇਖ ਸਕਦੇ ਹੋ, ਮਤਲਬ ਪਰਮੇਸ਼ਰ ਜੋ ਆ ਪੂਰੀ ਤਰ੍ਹਾਂ ਤੇ ਹੰਕਾਰ ਨੂੰ ਚਕਨਾਚੂਰ ਜੋ ਆ ਉਹ ਕਰ ਦਿੰਦਾ ਆ ਔਰ ਇੱਕ ਐਸਾ ਮਨ, ਇੱਕ ਐਸਾ ਜਿਸ ਤਰ੍ਹਾਂ ਲਿਖਿਆ ਮਨੁੱਖਾਂ ਵਰਗਾ ਇੱਕ ਦਿਲ ਜੋ ਉਹਨੂੰ ਦਿੱਤਾ ਗਿਆ, ਮਤਲਬ ਇੱਕ ਪੂਰਾ ਸਧਾਰਨ ਮਨੁੱਖ ਤੋਂ ਵੀ ਇੱਕ ਥੱਲੜੇ ਪੱਧਰ ਤੇ ਪਰਮੇਸ਼ਰ ਜੋ ਆ ਉਸ ਨੂੰ ਲੈ ਆਉਂਦਾ ਹੈ। ਸੋ ਅਸੀਂ ਦੇਖਿਆ ਪਹਿਲਾ ਜਾਨਵਰ ਜੋ ਦਾਨੀਏਲ ਨਬੀ ਨੇ ਆਪਣੇ ਸੁਪਨੇ ਵਿੱਚ ਦੇਖਿਆ। ਸੋ ਇਸ ਦੇ ਨਾਲ ਸੰਬੰਧਿਤ ਅਗਰ ਕੋਈ ਤੁਹਾਡਾ ਸਵਾਲ ਹੈ, ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਅਗਰ ਤੁਸੀਂ ਇਸ ਤੋਂ ਕੁਝ ਸਿੱਖਦੇ ਹੋ ਤਾਂ ਇਸ ਨੂੰ ਜ਼ਰੂਰ ਤੁਸੀਂ ਦੂਸਰਿਆਂ ਨਾਲ ਸਾਂਝਾ ਕਰੋ। ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ। ਆਮੀਨ।